ਇਹ ਹੈ ਗੁਰਦੁਆਰਾ ਸਰਹੰਦ ਸਾਹਿਬ ਦਾ ਲੰਗਰ ਹਾਲ, ਲੰਗਰ ਮਾਤਾ ਗੁਜਰੀ ਜੀ। ਔਰ ਤੁਹਾਨੂੰ ਇਸ ਲੰਗਰ ਦੀ ਇੱਕ ਬੜੀ ਖਾਸ ਚੀਜ਼ ਵਿਖਾਉਣੀ ਹੈ ਕਿ ਇਹ ਲੰਗਰ ਹੈ ਜਿਹੜਾ, ਉਹ ਅੱਗ ਨਾਲ ਤਿਆਰ ਨਹੀਂ ਹੁੰਦਾ, ਉਹ ਗੈਸ ਨਾਲ ਤਿਆਰ ਨਹੀਂ ਹੁੰਦਾ। ਉਹ ਲੰਗਰ ਫਿਰ ਕਿਹੜੀ ਕਿਰਪਾ ਨਾਲ ਤਿਆਰ ਹੁੰਦਾ, ਕਿਸ ਤਰ੍ਹਾਂ ਤਿਆਰ ਹੁੰਦਾ, ਉਹ ਇੱਕ ਵੱਖਰੀ ਚੀਜ਼ ਹੈ। ਇਹ ਲੰਗਰ ਤਿਆਰ ਹੁੰਦਾ ਹੈ ਭਾਫ ਨਾਲ, ਸਟੀਮ ਨਾਲ। ਇੱਥੇ ਇੱਕ ਉਹ ਪ੍ਰੋਜੈਕਟ ਲੱਗਾ ਜਿਹੜਾ ਸਾਹਮਣੇ, ਉਹ ਭਾਫ ਪ੍ਰੋਜੈਕਟ ਹੈ ਜਿਸ ਦੇ ਨਾਲ ਇਹ ਲੰਗਰ ਤਿਆਰ ਹੁੰਦਾ ਹੈ। ਮਤਲਬ ਇਹ ਬਹੁਤ ਮਹਿੰਗਾ ਪ੍ਰੋਜੈਕਟ ਇੱਥੇ ਲੱਗਾ ਹੋਇਆ, ਜਿਹਦੇ ਇੱਥੇ ਭਾਫ ਬਣਦੀ ਹੈ, ਸਟੀਮ ਬਣਦੀ ਹੈ ਤੇ ਇਹ ਭਾਫ ਫਿਰ ਇੱਥੋਂ ਇਹ ਪਾਈਪਾਂ ਦੇ ਰਾਹੀਂ ਹੁੰਦੀ ਹੋਈ, ਮਤਲਬ ਉਸ ਜਿਹੜੀ ਸਾਹਮਣੇ ਉਹ ਬਿਲਡਿੰਗ ਹੈ, ਉਹਦੇ 'ਚ ਜਾਂਦੀ ਹੈ ਤੇ ਉਸ ਬਿਲਡਿੰਗ ਦੇ ਵਿੱਚ ਫਿਰ ਸਾਹਮਣੇ ਇਹ ਗੁਰੂ ਕਾ ਲੰਗਰ ਤਿਆਰ ਕੀਤਾ ਜਾਂਦਾ। ਤੁਹਾਨੂੰ ਉਧਰ ਵੀ ਦਿਖਾਵਾਂਗੇ ਕਿ ਭਾਫ ਦੇ ਨਾਲ ਕਿਵੇਂ ਹਰ ਸਬਜ਼ੀ, ਰੋਟੀ, ਖੀਰ, ਦਾਲਾਂ ਕਿਸ ਤਰ੍ਹਾਂ ਬਣਦੀਆਂ ਨੇ। ਇੱਧਰ ਥੋੜ੍ਹਾ ਤੁਹਾਨੂੰ ਝਾਤੀ ਮਰਵਾ ਦਈਏ। ਇਹ ਤੁਸੀਂ ਦੇਖ ਸਕਦੇ ਹੋ, ਇਹ ਪ੍ਰੋਜੈਕਟ ਲੱਗਾ ਹੋਇਆ, ਉੱਥੇ ਜਿਹੜੀ ਆ ਉਹ ਭਾਫ ਤਿਆਰ ਹੋ ਰਹੀ ਆ। ਉੱਥੋਂ ਫਿਰ ਇਹ ਪ੍ਰੋਜੈਕਟ ਦੇ ਰਾਹੀਂ ਇਹ ਭਾਫ ਇੱਧਰ ਟਰਾਂਸਫਰ ਹੁੰਦੀ ਆ ਤੇ ਇੱਥੋਂ ਇਹ ਭਾਫ ਉਹ ਅਗਲੇ ਡਰਮ ਦੇ ਵਿੱਚ ਟਰਾਂਸਫਰ ਹੁੰਦੀ ਆ ਤੇ ਉਸ ਤੋਂ ਬਾਅਦ ਫਿਰ ਭਾਫ ਆ ਜਿਹੜੀ ਉਹ ਇਹ ਜਿਹੜੀ ਪਾਈਪ ਲੱਗੀ ਹੋਈ ਆ ਸਿਲਵਰ ਦੀ, ਇਹਦੇ ਰਾਹੀਂ ਇਹ ਭਾਫ ਅੱਗੇ ਪਹੁੰਚਦੀ ਹੈ। ਗੁਰਦੁਆਰਾ ਸਾਹਿਬ ਦੀ ਇਹ ਉਹ ਰਸੋਈ ਹੈ ਜਿੱਥੇ ਭਾਫ ਨਾਲ, ਸਟੀਮ ਨਾਲ ਲੰਗਰ ਤਿਆਰ ਕੀਤਾ ਜਾਂਦਾ। ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਵੱਡੇ ਵੱਡੇ ਬਰਤਨ ਇੱਥੇ ਸਾਹਮਣੇ ਨਜ਼ਰ ਆ ਰਹੇ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਔਰ ਉਧਰ ਸਾਹਮਣੇ ਰੋਟੀਆਂ ਬਣ ਰਹੀਆਂ ਨੇ, ਜਿਹੜੀਆਂ ਭੈਣਾਂ ਨੇ ਉਹ ਲੰਗਰ ਬਣਾ ਰਹੀਆਂ ਨੇ। ਇਹ ਸਾਰਾ ਦਾ ਸਾਰਾ ਲੰਗਰ ਜਿਹੜਾ ਹੈ ਭਾਫ ਨਾਲ, ਸਟੀਮ ਨਾਲ ਤਿਆਰ ਹੁੰਦਾ। ਔਰ ਇਹ ਬਾਬਾ ਜੀ ਖੜ੍ਹੇ ਨੇ, ਆਪਾਂ ਇਹਨਾਂ ਤੋਂ ਪੁੱਛਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਇਹ ਲੰਗਰ ਜਿਹੜਾ ਹੈ ਉਹ ਭਾਫ ਨਾਲ ਕਿਵੇਂ ਤਿਆਰ ਕੀਤਾ ਜਾਂਦਾ?
ਭਾਫ ਕੇ ਜੀ, ਉਧਰ ਲੱਕੜ ਲੱਗਦੀ ਹੈ ਜੀ ਬੈਲਰ ਤੇ, ਇੱਧਰ ਸਟੀਮ ਆਉਂਦੀ ਹੈ ਜੀ, ਤੇ ਸਟੀਮ ਆਉਂਦੀ ਹੈ, 2-2 ਕੁਆਂਟਲ ਦਾਲ 1.75 ਘੰਟੇ ਤਿਆਰ ਹੋ ਜਾਂਦੀ ਹੈ ਜੀ। ਅੱਛਾ। ਤੇ ਖੀਰ ਬਣਾ ਲਓ, ਦੁੱਧ ਉਬਾਲ ਲਓ, ਸਬਜ਼ੀ ਬਣਾ ਲਓ ਸੁੱਕੀ, ਇੱਕ ਘਿਓ ਵਾਲੀ ਚੀਜ਼ ਨਹੀਂ ਜੀ ਬਣਦੀ ਬਸ, ਦੇਗ ਨਹੀਂ ਤਿਆਰ ਹੁੰਦੀ, ਬਾਕੀ ਸਾਰੀ ਚੀਜ਼ ਤਿਆਰ ਹੁੰਦੀ।
ਅੱਛਾ, ਅੱਛਾ।
ਹਾਂਜੀ।
ਤੇ ਕਿਵੇਂ ਭਾਫ ਦੇ ਨਾਲ ਇੱਥੇ ਤਿਆਰ ਹੁੰਦਾ, ਮਾੜਾ ਜਿਹਾ ਸਾਨੂੰ ਉਹ ਦੱਸੋ ਤੁਸੀਂ।
ਆਹ ਦੇਖੋ ਜੀ, ਥੱਲੇ ਦੇ ਜੇ ਸਟੀਮ ਮਾੜਾ ਮੋਟਾ ਪਾਣੀ ਪੈਦਾ ਹੋ ਜਾਂਦਾ ਤਾਂ ਥੱਲਿਓਂ ਕੱਢ ਦਈਦੀ ਆ ਜੀ।
ਅੱਛਾ।
ਅੱਛਾ।
ਥੱਲਿਓਂ ਸਟੀਮ ਕੱਢ ਦਈਦੀ ਆ ਜੀ, ਤੇ ਉਹ ਤੋਂ ਬਾਅਦ ਗੈਸ ਹੋਰ ਤੇਜ਼ ਹੋ ਜਾਂਦੀ ਆ।
ਅੱਛਾ।
ਸਟੀਮ ਹੋਰ ਤੇਜ਼ ਹੋ ਜਾਂਦੀ ਆ।
ਅੱਛਾ।
ਤੇ ਮੁੜ ਕੇ ਬਸ ਨਜ਼ਾਰਾ ਹੀ ਬਹੁਤ ਆ ਜੀ, ਬਹੁਤ ਵਧੀਆ ਚੀਜ਼ ਹੈ ਜੀ।
ਅੱਛਾ, ਇਹ ਜਿਹੜੇ ਬਰਤਨ ਨੇ ਇਹ ਕਾਹਦੇ ਬਣੇ ਹੋਏ ਆ ਜੀ?
ਇਹ ਸਟੀਲ ਦੇ ਆ ਜੀ।
ਸਟੀਲ ਦੇ ਆ?
ਹਾਂਜੀ, ਇਹ ਸਟੀਲ ਦੇ ਆ ਜੀ।
ਇਹ ਫਿਰ ਸਪੈਸ਼ਲ ਬਣਾਉਣੇ ਪੈਂਦੇ ਆ?
ਇਹ ਸਪੈਸ਼ਲ ਬਣਾਉਣੇ ਪੈਂਦੇ ਆ ਜੀ। ਇਹਦੀ ਇੱਕ ਬਰਤਨ ਦੀ 1.5 ਲੱਖ ਰੁਪਈਆ ਕੀਮਤ ਹੈ ਜੀ।
ਅੱਛਾ।
ਹਾਂਜੀ।
1.5 ਲੱਖ ਰੁਪਏ ਦਾ ਇੱਕ ਬਰਤਨ ਹੈ।
ਇੱਕ ਬਰਤਨ।
ਅੱਛਾ, ਇਹਦੇ ਵਿੱਚ ਫਿਰ ਸਟੀਮ ਜਦੋਂ ਜਾਂਦੀ ਹੈ ਤਾਂ ਉਹ ਕਿਸ ਤਰ੍ਹਾਂ ਤਿਆਰ ਕਰਦੀ ਹੈ ਭੋਜਨ?
ਬਸ ਮੈਂ ਜਿਵੇਂ ਪਤੀਲੇ ਦੇ ਵਿੱਚ ਉਬਲਦਾ ਜੀ ਖਾਣਾ, ਉੱਕਣੇ ਇਹਦੇ ਵਿੱਚ ਉਬਲਦਾ ਜੀ ਸਾਰਾ ਕੁਝ।
ਅੱਛਾ, ਨਹੀਂ ਉੱਪਰੋਂ ਫਿਰ ਇਹਨੂੰ ਲੌਕ ਕਰਦੇ ਹੋ ਕਿਤੋਂ ਜਿਵੇਂ ਕੂਕਰ ਵਗੈਰਾ ਹੁੰਦਾ, ਉਹਦੇ ਵਿੱਚੋਂ ਭਾਫ ਬਾਹਰ ਨਹੀਂ ਨਿਕਲਣ ਦਿੰਦੇ, ਐਵੇਂ ਕਰਨਾ ਪੈਂਦਾ?
ਉਹ ਨਹੀਂ ਜੀ ਗੱਲ ਹੈਗੀ, ਇਹਦਾ ਢੱਕਣ ਲਾਹ ਲਈਦਾ ਜੀ।
ਅੱਛਾ।
ਇਹ ਢੱਕਣ ਲਾਹ ਦਈਦਾ ਇਹਦਾ, ਉੱਦਾਂ ਕੋਈ ਚੀਜ਼ ਨਾ ਗਿਰ ਜੇ ਉੱਪਰੋਂ, ਇਸ ਕਰਕੇ ਥੋੜ੍ਹਾ ਜਿਹਾ ਢੱਕ ਦਈਦਾ ਜੀ।
ਅੱਛਾ, ਨਹੀਂ ਫੇਰ ਜਿਵੇਂ ਢੱਕਣ ਵੀ ਉੱਤੋਂ ਲਾਹ ਦਿੰਦੇ ਹੋ, ਫੇਰ ਵੀ ਇਹਨਾਂ ਬਰਤਨਾਂ ਦੇ ਵਿੱਚ ਭੋਜਨ ਕਿਵੇਂ ਪੱਕ ਜਾਂਦਾ?
ਹਾਂਜੀ, ਹਾਂਜੀ। ਉੱਦਾਂ ਹੀ ਪੱਕਦਾ ਜੀ।
ਭਾਫ ਥੱਲਿਓਂ ਗਰਮ ਕਰਦੀ ਹੈ ਕਿ ਮਤਲਬ ਜਿਹੜਾ ਭੋਜਨ ਉਹਦੇ ਵਿੱਚ ਛੱਡਣੀ ਪੈਂਦੀ ਹੈ?
ਨਹੀਂ ਜੀ ਨਹੀਂ, ਥੱਲਿਓਂ ਹੁੰਦੀ ਹੈ ਜੀ, ਥੱਲਿਓਂ।
ਅੱਛਾ।
ਥੱਲਿਓਂ ਸਟੀਮ, ਇਹਦੇ ਵਿੱਚ ਖਾਲੀ ਹੈ ਜੀ ਭਾਂਡਾ ਇਹ, ਜਿਵੇਂ ਆਪਣਾ ਥਰਮੋਸ਼ ਹੁੰਦਾ, ਤੇ ਉਹਦੇ ਵਿੱਚ ਸਟੀਮ ਘੁੰਮਦੀ ਹੈ ਜੀ।
ਅੱਛਾ।
ਹਾਂਜੀ, ਆਹ ਬਾਕਾਇਦਾ ਲੱਗੀ ਹੈ ਪਾਈਪ ਜੀ।
ਅੱਛਾ।
ਤੇ ਇਹਦੇ ਵਿੱਚ ਸਟੀਮ ਘੁੰਮਦੀ ਆ, ਬਹੁਤ ਹਾਈ ਪ੍ਰੈਸ਼ਰ ਹੈ।
ਅੱਛਾ, ਅੱਛਾ, ਉਹ ਸਟੀਮ ਮਤਲਬ ਗਰਮ ਹੁੰਦੀ ਹੈ ਬਹੁਤ ਜ਼ਿਆਦਾ?
ਗਰਮ, ਬਹੁਤ ਜ਼ਿਆਦਾ ਗਰਮ ਹੁੰਦੀ ਹੈ ਜੀ, ਅੱਗ ਨਾਲੋਂ ਵੀ ਜ਼ਿਆਦਾ ਗਰਮ ਹੁੰਦੀ ਹੈ।
ਅੱਛਾ।
ਹਾਂਜੀ।
ਦੇਖੋ ਜੀ, ਭਾਫ ਦੇ ਨਾਲ ਇੱਥੇ ਲੰਗਰ ਬਣਦਾ ਹੈ ਔਰ ਭਾਫ ਬੇਹੱਦ, ਬਾਬਾ ਜੀ ਦੱਸ ਰਹੇ ਨੇ, ਅੱਗ ਨਾਲੋਂ ਵੀ ਵੱਧ ਗਰਮ ਭਾਫ ਉਹ ਹੁੰਦੀ ਹੈ ਜਿਹੜੀ ਇੱਥੇ ਥੱਲੇ ਘੁੰਮਦੀ ਹੈ ਤੇ ਫਿਰ ਜਿਹੜਾ ਭੋਜਨ ਹੈ ਉਹਨੂੰ ਉਹ ਪਕਾਉਂਦੀ ਹੈ। ਬਾਬਾ ਜੀ, ਇਹਦਾ ਕੋਈ ਨੁਕਸਾਨ ਵੀ ਹੁੰਦਾ ਹੈ? ਜਿਵੇਂ ਮਤਲਬ ਕਈ ਇਹੋ ਜਿਹੇ ਤਰੀਕੇ ਆ ਲੰਗਰ ਜਾਂ ਖਾਣਾ ਬਣਾਉਣ ਦੇ, ਜਿਨ੍ਹਾਂ ਦੇ ਨਾਲ ਕਿਹਾ ਜਾਂਦਾ ਹੈ ਵੀ ਨੁਕਸਾਨ ਹੋ ਜਾਂਦਾ।
ਨੁਕਸਾਨ, ਇਹਦੇ ਨਾਲ ਕੋਈ ਨੁਕਸਾਨ ਨਹੀਂ ਜੀ। ਬਾਈ ਚਾਂਸ ਜੇ ਜ਼ਿਆਦਾ ਓਵਰ ਹੋ ਗਈ ਜੀ, ਤੇ ਥੱਲੇ ਖੋਲ੍ਹ ਕੇ ਕੱਢ ਦਈਦੀ ਹੈ ਜੀ। ਕਈ ਵਾਰੀ ਸਟੀਮ ਜ਼ਿਆਦਾ ਓਵਰ ਹੋ ਜਾਂਦੀ ਹੈ ਜੀ, ਤੇ ਥੱਲੇ ਖੋਲ੍ਹ ਕੇ ਕੱਢ ਦਈਦੀ ਹੈ।
ਅੱਛਾ।
ਬਾਕੀ ਨੁਕਸਾਨ ਕੋਈ ਨਹੀਂ ਹੈਗਾ।
ਅੱਛਾ, ਭੋਜਨ ਦਾ ਸਵਾਦ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ?
ਹੁਣ ਵੱਖਰਾ ਹੀ ਸਵਾਦ ਹੈ ਜੀ ਇਹਨਾਂ ਦਾ ਤਾਂ।
ਅੱਛਾ।
ਇਹਦਾ ਵੱਖਰਾ ਹੀ ਸਵਾਦ ਹੈ ਜੀ।
ਵੱਧ ਸਵਾਦ ਹੋ ਜਾਂਦਾ?
ਵੱਧ ਸਵਾਦ ਹੈ ਜੀ, ਵੱਧ ਸਵਾਦ ਹੈ ਜੀ। ਮਲਾਈ ਬਣ ਜਾਂਦੀ ਹੈ ਜੀ, ਦਾਲ ਦੀ ਮਲਾਈ। ਬਹੁਤ ਟੇਸਟੀ ਬਣਦੀ ਹੈ ਜੀ।
ਦੇਖੋ, ਇੱਕ ਖਾਣਾ ਪਕਾਉਣ ਦਾ ਇੱਕ ਤਰੀਕਾ ਜਿਹੜਾ ਹੈ, ਮਾਈਕ੍ਰੋਵੇਵ ਘਰਾਂ ਦੇ ਵਿੱਚ ਕਈ ਲੋਕਾਂ ਨੇ ਰੱਖਿਆ ਹੋਇਆ। ਉਹ ਇੱਕ ਕਿਰਨਾਂ ਨੇ ਜਿਨ੍ਹਾਂ ਦੇ ਰਾਹੀਂ ਉਹ ਤਪਦਾ ਹੈ ਤੇ ਉਹ ਖਾਣੇ ਨੂੰ ਪਕਾ ਦਿੰਦਾ ਹੈ। ਉਸ ਤਰੀਕੇ ਨੂੰ ਵਿਗਿਆਨੀ ਕਹਿੰਦੇ ਆ ਕਿ ਬਹੁਤ ਖਤਰਨਾਕ ਹੈ ਇਹ, ਇਹਨੂੰ ਨਾ ਵਰਤੋ ਕਿਉਂਕਿ ਇਹ ਖਾਣੇ ਨੂੰ ਜ਼ਹਿਰੀਲਾ ਕਰ ਦਿੰਦਾ। ਮਾਈਕ੍ਰੋਵੇਵ ਦੀ ਗੱਲ ਕਰ ਰਹੇ ਹਾਂ, ਪਰ ਜਿਹੜੀ ਇਹ ਭਾਫ ਹੈ, ਇਹ ਬਾਬਾ ਜੀ ਦੱਸ ਰਹੇ ਨੇ ਕਿ ਖਾਣੇ ਨੂੰ ਸਗੋਂ ਸਵਾਦ ਕਰ ਦਿੰਦੀ ਹੈ, ਨੁਕਸਾਨ ਇਹਦਾ ਕੋਈ ਵੀ ਨਹੀਂ ਹੈ। ਤੇ ਇਹ ਪ੍ਰੋਜੈਕਟ ਜਿਹੜਾ ਹੈ ਇੱਥੇ ਗੁਰਦੁਆਰਾ ਸਰਹੰਦ ਸਾਹਿਬ ਠੰਡਾ ਬੁਰਜ ਦੇ ਨਾਲ ਜਿਹੜਾ ਮਾਤਾ ਗੁਜਰੀ ਜੀ ਲੰਗਰ ਹੈ, ਉੱਥੇ ਇਹ ਭਾਫ ਨਾਲ ਖਾਣਾ ਤਿਆਰ ਕਰਨ ਦਾ ਪ੍ਰੋਜੈਕਟ ਜਿਹੜਾ ਲੱਗਾ ਹੋਇਆ। ਇਸ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਪਹੁੰਚਾਓ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਇਹ ਦਰਸ਼ਨ ਕਰ ਸਕਣ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ।
ਉਹ ਬੀਬੀਆਂ ਉਧਰ ਜੋ ਰੋਟੀਆਂ ਪਕਾ ਰਹੀਆਂ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਇਹੀ ਤਕਨੀਕ ਨਾਲ ਇੱਥੋਂ ਤੱਕ ਇਹ ਭਾਫ ਜਿਹੜੀ ਆ ਇਹ ਆਉਂਦੀ ਆ। ਔਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਬਰਤਨ ਨੇ, ਉਹ ਤੁਸੀਂ ਦੇਖ ਸਕਦੇ ਹੋ, ਇੱਥੇ ਇਹ ਲੱਗੇ ਹੋਏ ਨੇ। ਔਰ ਇਸ ਤਕਨੀਕ ਨੂੰ ਅੱਗੇ ਹੋਰ ਜ਼ਿਆਦਾ ਥਾਵਾਂ ਤੇ ਅਜਮਾਉਣ ਦੀ ਲੋੜ ਹੈ, ਕਿਉਂਕਿ ਇਹਦੇ ਨਾਲ ਖਾਣਾ ਬਹੁਤ ਸਿਹਤਮੰਦ ਬਣਦਾ, ਇਹ ਜੋ ਬਾਬਾ ਜੀ ਹੋਰੀ ਦੱਸ ਰਹੇ ਨੇ। ਤੋ ਤੁਹਾਨੂੰ ਅੱਗੇ ਦਿਖਾਉਂਦੇ ਆ, ਇਹ ਭੈਣਾਂ ਇੱਥੇ ਲੰਗਰ ਤਿਆਰ ਕਰ ਰਹੀਆਂ ਨੇ। ਹਜ਼ਾਰਾਂ ਦੀ ਗਿਣਤੀ 'ਚ ਸੰਗਤ ਜਿਹੜੀ ਆ ਉਧਰ ਲੰਗਰ ਛਕ ਰਹੀ ਹੈ ਔਰ ਹਜ਼ਾਰਾਂ ਦਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਨੇ ਔਰ ਇੱਥੇ ਲੰਗਰ ਤਿਆਰ ਕੀਤਾ ਜਾਂਦਾ ਹੈ। ਔਰ ਗੁਰੂ ਨਾਨਕ ਸਾਹਿਬ ਦੀ 20 ਰੁਪਏ ਦੇ ਨਾਲ ਚਲਾਈ ਲੰਗਰ ਪ੍ਰਥਾ ਅੱਜ ਹਰ ਥਾਂ ਵੇਖਣ ਨੂੰ ਮਿਲਦੀ ਹੈ। ਤਾਂ ਉਹ ਜਿਹੜੀ ਇਨਵੈਸਟਮੈਂਟ ਕੀਤੀ ਸੀ ਬਾਬਾ ਜੀ ਨੇ 20 ਰੁਪਏ ਦੇ ਨਾਲ, ਉਹ ਇਨਵੈਸਟਮੈਂਟ ਜਦੋਂ ਤੱਕ ਸੂਰਜ ਚੰਨ ਤਾਰੇ ਰਹਿਣਗੇ, ਉਦੋਂ ਤੱਕ ਉਹ 20 ਰੁਪਏ ਵਾਲਾ ਲੰਗਰ ਜਿਹੜਾ ਹੈ ਉਹ ਬਰਕਰਾਰ ਰਹੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ।